ਮੁੰਡਾ ਮੇਰੇ ਪਿੰਡ ਦਾ ਕਰਨਾ, ਤੇ ਵੀਰ ਨੇ ਜੀ ਸਾਡੇ ਵਾਸਤੇ gift ਲੈ ਕੇ ਦਿੱਤੇ ਆ ਦੋ, ਤੇ ਇੱਕ ਮੇਰੇ ਖਿਆਲ ਕਰਨੇ ਲਈ, ਬਾਕੀ ਆਪਾਂ ਖੋਲ ਕੇ ਦੇਖਦੇ ਆ। ਬਾਕੀ ਗੱਲਾਂ ਆਪਾਂ ਬਾਅਦ ਚੋਂ ਕਰਾਂਗੇ, ਪਹਿਲਾਂ ਆਪਾਂ gift ਖੋਲ ਲਈ। ਆਹ ਤੁਹਾਨੂੰ ਮੈਂ ਫੇਰ ਦਿਖਾਉਣਾ, ਪਹਿਲਾਂ ਇਹਨੂੰ ਆਪਾਂ ਇੱਧਰ ਰੱਖ ਦਈਏ ਤੇ ਪਹਿਲਾਂ ਇਹਨੂੰ ਖੋਲਦੇ ਆ। ਲੈ ਰਮਨ ਖੋਲ ਕੇ ਰਾ ਆਪਦੇ ਸ਼ੁਭ ਹੱਥਾਂ ਨਾਲ।
ਬੱਬੂ ਲਵੇ ਲਿਆ ਜਾ।
ਲਿਆ ਬੱਬੂ ਉਰੇ ਲਿਆ, ਦਿਖਾ ਅੱਗੇ ਕਰਾਂ।
ਵਾਓ।
ਆਹ ਦੇਖੋ ਦੋਸਤੋ, ਹੁਣ ਪਹਿਲਾਂ ਅਨਬਾਕਸਿੰਗ ਕਰਦੇ ਆਪਾਂ ਇਹਦੀ। ਆਹ ਦਿਖਾਓ, ਦਿਖਾਓ ਆਪਣੇ ਦੋਸਤਾਂ ਨੂੰ।
ਲਓ ਜੀ, ਪਹਿਚਾਣੋ ਦੋਸਤੋ ਕਿਹਦੀ ਫੋਟੋ ਬਣੀ ਹੋਈ।
ਆਉਂਦਾ ਲੱਗਦਾ ਪਤਾ ਦੋਸਤੋ। ਤੇ ਇਹ drawing ਛਾਪੀ ਹੈ ਜੀ ਆਹ ਮੁੰਡੇ ਨੇ, ਮੇਰੇ ਪਿੰਡ ਦੇ ਨੇ, ਕਰਨੇ ਨੇ। ਤੇ ਦੇਖੋ ਆਹ ਤਾਂ ਆ ਗਈ ਜੀ ਰਮਨ ਦੀ।
ਹਾਂਜੀ, ਕਿੰਨੀ ਸੋਹਣੀ ਬਣੀ ਹੋਈ ਹੈ ਜੀ।
ਬਹੁਤ ਸੋਹਣੀ ਬਣੀ ਆ ਰਮਨ, ਜਮਾਂ ਹੀ ਨਹੀਂ ਪਤਾ ਲੱਗਦਾ, ਦੇਖ ਐਂ ਲੱਗਦਾ ਜਿਵੇਂ ਫੋਟੋ ਹੁੰਦੀ ਆ ਹਨਾ।
ਹਾਂਜੀ ਹਾਂਜੀ,
ਤੇ ਇਹ ਤਾਂ ਆ ਗਈ ਦੋਸਤੋ ਰਮਨ ਦੀ drawing. ਤੇ ਇਸ ਤੋਂ ਬਾਅਦ ਆ ਆ ਗਈ ਜੀ
ਆ ਗਈ ਮੇਰੀ ਬਾਈ।
ਮੇਰੇ ਵੀਰ ਤੇ ਮੇਰੀ ਮੰਮਾ ਦੀ।
ਹਾਂ ਖੁਸ਼ ਕਰਨ ਦੀ। ਤੇ ਇਹ ਤਾਂ ਸਪੈਸ਼ਲ gift ਪੈਕ ਕਰਕੇ ਲਿਆਂਦਾ।
ਬਹੁਤ ਸੋਹਣੀ ਬਣੀ ਆ ਨਾ ਬਾਈ।
ਕਿਵੇਂ ਕਰਨਾ ਤੂੰ ਦੱਸ ਹੁਣ, ਕਿਵੇਂ ਲੱਗੀ?
ਪੂਰੀ ਸੋਹਣੀ ਬਣੀ ਆ ਬਾਈ, ਪੂਰੀ ਘੈਂਟ ਬਣੀ ਯਾਰ।
ਹੂੰ, ਬਹੁਤ ਸੋਹਣੀ ਬਣੀ ਹੋਈ ਹੈ।
ਪੂਰੀ ਸੋਹਣੀ ਬਣੀ ਆ। ਇਹ ਦੋਸਤੋ ਕਰਨੇ ਦੇ ਹੱਥਾਂ ਦਾ ਜਾਦੂ ਆ। ਤੇ ਰਾਸ਼ੀ ਦੋਨਾਂ ਦੀ ਸੇਮ ਹੀ ਆ ਗਈ ਆ। ਆਪਣੇ ਛੋਟੇ ਭਰਾ ਦਾ ਨਾਂ ਵੀ ਕਰਨਾ ਹੀ ਆ। ਤੇ ਕਰਨੇ ਨੇ ਕਰਨੇ ਨੂੰ ਮਤਲਬ gift ਦਿੱਤਾ ਜੀ painting ਕਰਕੇ, drawing ਕਰਕੇ। ਤੇ ਦੱਸੋ ਜੀ, ਆ ਵੀ ਬਹੁਤ ਸੋਹਣੀ ਬਣੀ ਆ ਕਰਨ। ਇੰਨਾ ਮਤਲਬ ਕਰਨੇ ਇਹ ਤੈਨੂੰ ਜਨੂਨ ਕਿਵੇਂ ਪਿਆ ਇਹਦਾ?
ਬਈ ਆਦਤ ਹੀ ਪੈ ਗਈ ਜੀ ਬਸ।
ਇਹਨੇ ਕਰਨੇ ਹੋਰ ਵੀ ਬਹੁਤ ਡਰਾਇੰਗਾਂ ਬਣਾਈਆਂ ਜੀ ਵੀਰੇ, ਸਿੱਧੂ ਮੂਸੇ ਵਾਲੇ ਬਾਈ ਦੀ ਵੀ ਬਣਾ ਕੇ ਦਿੱਤੀ ਸੀ ਨਾ ਕਰਨ।
ਹਾਂਜੀ ਹਾਂਜੀ।
ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰੀ ਦੀ ਜੀ ਨਾ।
ਤੇ ਸਾਡੇ ਮਤਲਬ ਗੁਰਦੁਆਰਾ ਸਾਹਿਬ 'ਚ ਵੀ ਇਸ ਮੁੰਡੇ ਦੀਆਂ ਡਰਾਇੰਗਾਂ ਲੱਗੀਆਂ ਹੋਈਆਂ ਨੇ।
ਹਾਂਜੀ,
ਤੇ ਦੇਖੋ ਦੋਸਤੋ, ਇਹ ਤੋਂ ਬਾਅਦ ਤੁਹਾਨੂੰ ਆ ਵੀ ਦਿਖਾ ਦਈਏ ਜੀ।
ਮੈਂ ਦਿਖਾਉਂਦੀ ਹਾਂ ਜੀ ਇਹ।
ਇਹ ਚਾਰਕੋਲ ਨਾਲ ਬਣੀ ਹੋਈ ਹੈ।
ਥੱਲੇ ਰੱਖ ਲੈ, ਥੱਲੇ ਰੱਖ ਲੈ।
ਆ ਲਓ ਜੀ, ਆ ਵੀ ਦੇਖੋ ਜੀ।
ਹਾਂਜੀ, ਨੇੜੇ ਲਿਆ ਕੇ ਦਿਖਾ ਦੇ ਬੱਬੂ। ਦੇਖੋ ਦੋਸਤੋ, ਇਹ ਮੇਰੀ ਆ, ਮਤਲਬ ਤਿੰਨ ਡਰਾਇੰਗਾਂ ਬਣਾ ਕੇ ਦਿੱਤੀਆਂ ਨੇ ਕਰਨੇ ਦੇ, ਤਿੰਨੋਂ ਹੀ ਡਰਾਇੰਗਾਂ ਸਾਡੀਆਂ ਬਹੁਤ ਸੋਹਣੀਆਂ ਬਣਾ ਕੇ ਦਿੱਤੀਆਂ। ਕਰਨ ਬਾਈ ਬਹੁਤ ਬਹੁਤ ਧੰਨਵਾਦ ਤੇਰਾ ਹਨਾ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਵੀਰੇ।
ਬਹੁਤ ਮਿਹਰਬਾਨੀ ਬਾਈ।
ਹਾਂ, ਬਹੁਤ ਬਹੁਤ ਸ਼ੁਕਰੀਆ, ਤੇ ਬਹੁਤ ਹੀ ਸੋਹਣਾ ਕੰਮ ਕਰ ਰਹੇ ਆ ਕਰਨ ਵੀਰੇ। ਤੇ ਦੋਸਤੋ, ਜੇਕਰ ਤੁਸੀਂ ਵੀ drawing ਛਪਾਉਣੀ ਆ ਕੋਈ ਵੀ, ਤਾਂ ਤੁਸੀਂ ਵੀਰੇ ਨਾਲ ਕਰਨ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਮੈਂ ਲਾ ਦਿੰਦਾ। ਤੇ ਇੰਸਟਾਗ੍ਰਾਮ ਅਕਾਊਂਟ ਵੀ ਤੁਹਾਨੂੰ ਮੈਂ ਕਰਨ ਦਾ ਦੱਸ ਦਿੰਦਾ, ਥੱਲੇ ਆਪਣੇ ਮੈਂਸ਼ਨ ਵੀ ਕਰ ਦਿੰਦਾ, ਜਾ ਕੇ ਜਰੂਰ ਫੋਲੋ ਕਰਿਓ ਕਰਨੇ ਨੂੰ। ਤੇ ਬਾਕੀ ਦੋਸਤੋ, ਸੋਹਣੀਆਂ ਸੋਹਣੀਆਂ ਡਰਾਇੰਗਾਂ ਤਾਂ ਬਾਈ ਬਣਾਉਂਦੇ ਆ। ਕੋਈ ਵੀ ਵੀਰ ਭਰਾ ਆਪਣੀ drawing ਬਣਾਉਣਾ ਚਾਹੁੰਦਾ, ਆਪਣੀ ਫੈਮਿਲੀ ਦੀ, ਆਪਣੇ ਭਰਾ ਦੀ, ਆਪਣੀ ਵਾਈਫ ਦੀ, ਤਾਂ ਤੁਸੀਂ ਬਣਾ ਸਕਦੇ ਹੋ।
ਹਾਂਜੀ
ਕਰਨੇ ਆਪਣਾ ਇੰਸਟਾਗ੍ਰਾਮ ਅਕਾਊਂਟ ਦਾ ਕੀ ਨਾਮ?
legends_approval ਬਈ।
ਠੀਕ ਆ, legend_legends, ਠੀਕ ਹੈ।
ਲੈਜੈਂਡਸ ਅੰਡਰਸਕੋਰ। ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਕਰਨ?
94641 63182।
63182 94641। ਤੇ ਕਿੰਨਾ ਟਾਈਮ ਹੋ ਗਿਆ ਕਰਨ ਤੈਨੂੰ ਇਹ ਮਤਲਬ ਕਰਦੇ ਨੂੰ?
2 ਸਾਲ ਹੋ ਗਏ ਜੀ ਬਈ ਇਹ ਕਰਦੇ ਨੂੰ ਆਪਾਂ ਨੂੰ ਜੀ।
ਠੀਕ ਆ, 2 ਸਾਲ ਹੋ ਗਏ ਤੈਨੂੰ drawing ਕਰਦੇ ਨੂੰ। ਬਹੁਤ ਮਤਲਬ ਬਹੁਤ ਸੋਹਣਾ ਕਰਨ ਹੱਥ।
ਹਾਂਜੀ, ਬਹੁਤ ਸੋਹਣੀ drawing ਬਣੀ ਹੋਈ ਹੈ ਜੀ। ਤੇ ਜੇਕਰ ਤੁਸੀਂ ਵੀ ਬਣਵਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਸੰਪਰਕ ਕਰਿਓ ਜੀ। ਤੇ ਤੁਸੀਂ ਹਾਂਜੀ ਹਾਂਜੀ, ਸਫਾਈ ਬਹੁਤ ਹੈ ਜੀ।
ਸਫਾਈ ਬਹੁਤ ਆ ਜੀ ਬਾਕੀ। ਹਾਂਜੀ, ਤੇ ਕਰੋ ਚੈੱਕ। ਬਾਕੀ ਕੋਈ ਵੀ ਭਰਾ ਦੋਸਤੋ ਬਣਵਾਉਣਾ ਚਾਹੁੰਦਾ ਤਾਂ ਉਹ ਵੀਰੇ ਨੂੰ ਕਰਨ ਨੂੰ ਜ਼ਰੂਰ ਸੰਪਰਕ ਕਰੇ ਜੀ। ਤੇ ਵੀਰ ਦਾ ਪੇਜ ਵੀ ਜਾ ਕੇ ਫੋਲੋ ਕਰਿਓ, ਉਹਦੇ ਮਤਲਬ ਨਵੀਆਂ ਨਵੀਆਂ, ਹਾਂਜੀ, ਨਵੀਆਂ ਨਵੀਆਂ ਡਰਾਇੰਗਾਂ ਕਰਨਾ ਪਾਉਂਦਾ ਰਹਿੰਦਾ।
ਹਾਂਜੀ, ਆਈਡੀ ਤੇ ਨੰਬਰ ਮੈਂਸ਼ਨ ਕਰ ਦਾਂਗੇ ਜੀ।
ਤੇ ਬਾਕੀ ਦੋਸਤੋ ਵੀਡੀਓ ਅੱਗੇ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਹਾਂਜੀ।